ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ। ਅੱਜ ਦੀ ਵੀਡੀਓ ਉਹਨਾਂ ਵਾਸਤੇ ਜਿਹੜੇ ਆਪਣੀ ਜਾਤ ਦਾ ਹੰਕਾਰ ਕਰਦੇ ਆ, ਜਿਹੜੇ ਇਹ ਸੋਚਦੇ ਕਿ ਸਾਡਾ ਲੈਵਲ ਬਹੁਤ ਉੱਚਾ ਆ ਜੀ, ਬਾਕੀ ਸਾਰੇ ਸਾਡੇ ਤੋਂ ਥੱਲੇ ਆ। ਇਹ ਵੀਡੀਓ ਉਹਨਾਂ ਵਾਸਤੇ ਆ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਆ ਜੀ, ਤੇ ਸਾਰੀ ਦੇਖਿਓ ਐਂਡ ਤੱਕ, ਫੇਰ ਤੁਹਾਨੂੰ ਸਾਰੀ ਗੱਲ ਜਿਹੜੀ ਆ ਉਹ ਪਤਾ ਲੱਗਣੀ ਆ ਵੀ ਕੀ ਗੱਲ ਕੀਤੀ ਹੁੰਦੀ ਆ। ਤੁਸੀਂ ਥੋੜ੍ਹੀ ਜਿਹੀ ਵੀਡੀਓ ਮੂਹਰੇ ਦੇਖ ਲੈਂਦੇ ਆ, ਸਾਰੀ ਨਹੀਂ ਦੇਖਦੇ ਹੈਗੇ ਕਈ ਵਾਰ। ਸਾਰੀ ਦੇਖਿਆ ਕਰੋ ਵੀਡੀਓ, ਫੇਰ ਤੁਹਾਨੂੰ ਪਤਾ ਲੱਗਦਾ ਹੁੰਦਾ ਵੀ ਗੱਲ ਕੀ ਕੀਤੀ ਗਈ ਹੈ ਵਿੱਚ, ਠੀਕ ਹੈ ਕਿ ਨਹੀਂ? ਜਿਹੜੇ ਆਪਣੇ ਬੰਦੇ ਜਾਤ ਪਾਤ ਦਾ ਹੰਕਾਰ ਕਰਦੇ ਆ ਨਾ ਵੀ ਸਾਡੀ ਜਾਤ ਬੜੀ ਉੱਚੀ ਆ, ਸਾਡੇ ਵਰਗਾ ਕੋਈ ਨਹੀਂ, ਜਾਂ ਜਿਹੜੇ ਇਹ ਸੋਚ ਲੈਂਦੇ ਯਾਰ ਅਸੀਂ ਤਾਂ ਨਿਮਾਣੇ ਜਿਹੇ ਆ, ਅਸੀਂ ਥੱਲੇ ਆ, ਨੀਵੇਂ ਆ, ਇਹ ਬਹੁਤ ਗਲਤ ਗੱਲ ਆ। ਆਪਾਂ ਸਾਰੇ ਬਰੋਬਰ ਆ, ਸਾਰਿਆਂ ਦੇ ਵਿੱਚ ਇੱਕੋ ਹੀ ਰੰਗ ਦਾ ਖੂਨ ਆ, ਠੀਕ ਹੈ। ਜਾਤਾਂ ਪਾਤਾਂ ਦਾ ਪਤਾ ਨਹੀਂ ਕਿਹੜੇ ਨੇ ਬਣਾ ਤੀਆਂ ਤੇ ਚੱਲੀਆਂ ਆਉਂਦੀਆਂ ਆਪਣੇ, ਜਿਹੜਾ ਇਹ ਇੱਕ ਦਿਮਾਗਾਂ ਦੇ ਵਿੱਚ ਕਹਿ ਦਈਏ ਕਿ ਜ਼ਹਿਰ ਘੋਲਤਾ ਜਾਤ ਪਾਤ ਵਾਲਾ। ਆਪਾਂ ਸਾਰੇ ਇੱਕ ਆ, ਕੋਈ ਵੱਖਰੇ ਨਹੀਂ ਹੈਗੇ। ਸਾਨੂੰ ਸਾਰਿਆਂ ਨੂੰ ਇੱਕ ਹੀ ਸਮਝਣਾ ਚਾਹੀਦਾ ਆ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਆ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਆ ਤੇ ਹੜ੍ਹਾਂ ਦੇ ਵਿੱਚ ਹੋ ਕੀ ਰਿਹਾ ਆ। ਲੋਕ ਟਰਾਲੀਆਂ ਦੇ ਮਗਰ ਭੱਜ ਰਹੇ ਆ, ਰਾਸ਼ਨ ਲੈ ਰਹੇ ਆ, ਕਿਸ ਤਰ੍ਹਾਂ ਖੋਹ ਰਹੇ ਆ, ਲੁੱਟ ਰਹੇ ਆ, ਕਈਆਂ ਥਾਵਾਂ ਤੇ ਦੇਖਿਆ ਆਪਾਂ ਵੀਡੀਓ। ਤੇ ਜਿਹੜੇ ਸੇਵਾ ਕਰਨ ਆਏ ਆ, ਉਹ ਉਹਨਾਂ ਦੀ ਬੋਲਬਾਣੀ ਕਈਆਂ ਦੀ ਕਿਹੋ ਜਿਹੀ ਆ, ਜਾਂ ਕਈ ਪਿੰਡ ਦੇ ਲੋਕ ਕਿੱਦਾਂ ਲੋਕਾਂ ਦੇ ਨਾਲ ਵਿਵਹਾਰ ਕਰ ਰਹੇ ਆ, ਕਿਸ ਤਰੀਕੇ ਨਾਲ ਗੱਲ ਕਰ ਰਹੇ ਆ। ਤੇ ਸਾਰੀ ਵੀਡੀਓ ਤਾਂ ਹੀ ਮੈਂ ਕਿਹਾ ਸਾਰੀ ਵੀਡੀਓ ਦੇਖੋ, ਠੀਕ ਹੈ ਜੀ। ਪਤਾ ਕੀ ਗੱਲ ਆ, ਇੱਕ ਮੈਂ ਗੱਲ ਇੱਥੇ ਕਹਿਣੀ ਚਾਹੁੰਦਾ ਜਿਹੜੇ ਸੇਵਾਦਾਰ ਵੀ ਆ ਤੇ ਜਿਹੜੇ ਇੱਦਾਂ ਸਮਾਨ ਮੰਗ ਵੀ ਰਹੇ ਉਹਨਾਂ ਨੂੰ ਵੀ। ਪਹਿਲੀ ਗੱਲ ਤਾਂ ਕਿਸੇ ਦੀ ਜਾਤ ਨੂੰ ਟਾਰਗੇਟ ਨਹੀਂ ਕਰਨਾ ਚਾਹੀਦਾ ਕਿਸੇ ਨੂੰ ਵੀ, ਚਾਹੇ ਸਮਾਨ ਕੋਈ ਵੰਡਣ ਆ ਰਿਹਾ ਆ, ਚਾਹੇ ਸਮਾਨ ਕੋਈ ਲੈਣ ਆ ਰਿਹਾ। ਸਾਰਿਆਂ ਨੂੰ ਇਹ ਚੀਜ਼ ਸੋਚਣੀ ਚਾਹੀਦੀ ਆ, ਕਦੇ ਕਿਸੇ ਦੀ ਜਾਤ ਨੂੰ, ਕਿਸੇ ਦੇ ਧਰਮ ਨੂੰ ਟਾਰਗੇਟ ਨਹੀਂ ਕਰਨਾ ਚਾਹੀਦਾ। ਤੇ ਜਿਹੜੇ ਕਰਦੇ ਆ ਉਹ ਖੱਚਾਂ ਆ, ਤੁਸੀਂ ਸਮਝਦੇ ਨਾ। ਇਹ ਹਰ ਧਰਮ ਦੇ ਵਿੱਚ, ਹਰ ਜਾਤ ਦੇ ਵਿੱਚ ਇੱਦਾਂ ਦੇ ਪੰਜ ਸੱਤ ਬੰਦੇ ਹੁੰਦੇ ਹੀ ਆ ਜਿਹੜੇ ਧਰਮ ਨੂੰ, ਜਾਤ ਨੂੰ ਟਾਰਗੇਟ ਕਰਦੇ ਆ, ਜਿਨ੍ਹਾਂ ਨੇ ਸਿਰਫ ਮੁੱਦੇ ਬਣਾਉਣੇ ਹੁੰਦੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਗੱਲ ਕਿੱਦਾਂ ਕਰਨੀ ਆ। ਤੇ ਆਪਾਂ ਕੀ ਕਰਦੇ ਆ, ਸਾਨੂੰ ਫਲਾਨੇ ਨੇ ਆਹ ਗੱਲ ਕਹਿ ਤੀ, ਆਪਾਂ ਪੂਰੀ ਕਾਸਟ ਨੂੰ ਟਾਰਗੇਟ ਕਰ ਲੈਂਦੇ ਆ। ਮੈਂ ਬਹੁਤ ਸੋਸ਼ਲ ਮੀਡੀਆ ਤੇ ਵੀਡੀਓ ਦੇਖਦਾ ਆ, ਬਹੁਤ ਬੰਦੇ ਕਹੀ ਜਾਂਦੇ ਆ, ਆਹ ਦੇਖੋ ਜੀ ਮਜ਼੍ਹਬੀ ਸਿੱਖ ਇੱਦਾਂ ਕਰਦੇ ਆ ਜੀ, ਕੋਈ ਕਹਿੰਦਾ ਦੇਖੋ ਜੀ ਜੱਟ ਇੱਦਾਂ ਕਰਦੇ ਆ ਜੀ। ਇਹ ਚੀਜ਼ਾਂ ਨਹੀਂ ਹੁੰਦੀਆਂ। ਜੇ ਮੰਨ ਲਓ ਕੋਈ ਮੈਨੂੰ ਕੁਛ ਕਹਿ ਰਿਹਾ ਨਾ, ਮੈਂ ਉਹਨੂੰ ਕਹਿ ਸਕਦਾ ਵੀ ਯਾਰ ਤੂੰ ਮੈਨੂੰ ਆਹ ਗੱਲ ਕਹੀ ਹੈ। ਮੈਂ ਇਹ ਥੋੜ੍ਹੀ ਕਹਿ ਸਕਦਾ ਕਿ ਮੈਨੂੰ ਫਲਾਨੀ ਕੌਮ ਨੇ ਆਹ ਗੱਲ ਕਹੀ ਹੈ ਜਾਂ ਫਲਾਨੇ ਧਰਮ ਨੇ ਆਹ ਗੱਲ ਕਹੀ ਆ। ਉਹ ਬੰਦਾ ਗਲਤ ਹੋ ਸਕਦਾ, ਪੂਰੀ ਕਾਸਟ, ਪੂਰਾ ਧਰਮ ਗਲਤ ਨਹੀਂ ਹੁੰਦਾ ਕਦੇ ਵੀ। ਸਾਡੇ ਇੰਨੀ ਕੁ ਗੱਲ ਸਾਡੇ ਦਿਮਾਗ 'ਚ ਨਹੀਂ ਵੜਦੀ ਵੀ ਅਸੀਂ ਕੀ ਸੋਚੀ ਜਾਂਦੇ ਹਾਂ। ਤੁਸੀਂ ਇੱਕ ਗੱਲ ਧਿਆਨ ਨਾਲ ਦੇਖੋ, ਪਹਿਲਾਂ ਮੈਨੂੰ ਇਹਨਾਂ ਚੀਜ਼ਾਂ ਦਾ ਨਹੀਂ ਸੀ ਇੰਨਾ ਪਤਾ, ਜਦੋਂ ਆਪਾਂ ਨੂੰ ਕਮੈਂਟ ਆਉਂਦੇ ਆ ਨਾ, ਮੈਂ ਦੇਖਦਾ ਕਈ ਪੇਜਾਂ ਵਾਲੇ ਉਹ ਕਮੈਂਟਾਂ ਦੇ ਰਿਪਲਾਈ ਦੇਈ ਜਾਂਦੇ ਆ, ਦੇਖੋ ਜੀ ਫਲਾਨੇ ਨੇ ਸਾਨੂੰ ਆਹ ਕਹਿ ਤਾ। ਤੁਸੀਂ ਉਹ ਕਮੈਂਟ ਜਦੋਂ ਖੋਲ੍ਹਦੇ ਆ, ਅਗਲੇ ਦੀ ਆਈਡੀ ਤਾਂ ਖੋਲ੍ਹ ਕੇ ਦੇਖੋ ਕੀ ਹੈਗਾ ਆਈਡੀ ਦੇ ਵਿੱਚ। ਬਹੁਤੀਆਂ ਆਈਡੀਆਂ ਜਿਹੜੀਆਂ ਉਹਨਾਂ ਦੀ ਪ੍ਰੋਫਾਈਲ ਲੌਕ ਹੁੰਦੀ ਆ, ਇਹ ਦੇਖੋ ਉਹਨੇ ਆਖਰੀ ਪੋਸਟ ਕਦੋਂ ਪਾਈ ਆ ਬੰਦੇ ਨੇ। ਕਈ ਫੇਕ ਆਈਡੀਆਂ ਆ ਬਹੁਤ ਜ਼ਿਆਦੀਆਂ ਜਿਹੜੇ ਤੁਹਾਨੂੰ ਲੜਾਉਣਾ ਚਾਹੁੰਦੇ ਆ, ਤੁਸੀਂ ਇਹ ਗੱਲ ਸਮਝਦੇ ਨਹੀਂ ਹੈਗੇ। ਤੇ ਦੂਜੀ ਗੱਲ, ਜਿਹੜੇ ਸੇਵਾ ਲੈ ਕੇ ਜਾਂਦੇ ਆ ਉਹਨਾਂ ਨੂੰ ਚਾਹੀਦਾ ਹੈਗਾ ਵੀ ਆਪਣੇ ਗਰੁੱਪ ਜਾਂ ਵੱਡੇ ਸੰਗਠਨ ਦੇ ਨਾਲ ਜੁੜਨ, ਪਿੰਡਾਂ ਦੇ ਵਿੱਚ ਸੇਵਾ ਕਰਨ, ਸੜਕਾਂ ਦੇ ਉੱਤੇ ਇੱਦਾਂ ਨਾ ਕਰਨ। ਜਿੱਥੇ ਤੁਹਾਨੂੰ ਜਗ੍ਹਾ ਮਿਲਦੀ ਹੈ ਨਾ, ਉੱਥੇ ਤੁਸੀਂ ਰਿੱਝਿਆ ਹੋਇਆ ਲੰਗਰ ਲਾਓ, ਉੱਥੇ ਤੁਸੀਂ ਦਾਲ ਫੁਲਕਾ ਚਲਾਈ ਚੱਲੋ। ਜਿਹਨੂੰ ਲੋੜ ਆ ਤੁਸੀਂ ਹਫ਼ਤਾ 10 ਦਿਨ ਮਹੀਨਾ ਚਲਾਓ। ਜਿੰਨਾ ਤੁਸੀਂ ਸੁੱਕਾ ਰਾਸ਼ਨ ਵੰਡ ਰਹੇ ਆ, ਸੜਕਾਂ 'ਤੇ ਸਿੱਟ ਰਹੇ ਆ, ਉਹਦਾ ਕੀ ਫਾਇਦਾ? ਠੀਕ ਹੈ ਕਿ ਨਹੀਂ? ਫਿਰ ਤੁਸੀਂ ਕਹਿ ਰਹੇ ਆ ਕਿ ਲੋਕ ਜਮ੍ਹਾਂ ਕਰ ਰਹੇ, ਲੋਕਾਂ ਨੇ ਜਮ੍ਹਾਂ ਕਰਨਾ ਹੀ ਆ। ਜਾਂ ਤੁਸੀਂ ਟਰਾਲੀਆਂ ਹੀ ਹੁਣ ਇੱਕ ਜਗ੍ਹਾ 10 ਟਰਾਲੀਆਂ ਚੱਲ ਗਈਆਂ, ਤੁਹਾਨੂੰ ਹੁੰਦਾ ਵੀ ਛੇਤੀ ਛੇਤੀ ਦਈਏ ਤਾਂ ਮੁੜੀਏ ਘਰ ਨੂੰ, ਚਲੋ ਠੀਕ ਹੈ ਜੀ ਅਸੀਂ ਸੇਵਾ ਕਰਤੀ। ਇੱਦਾਂ ਨਹੀਂ ਹੁੰਦਾ ਹੈਗਾ। ਤੁਸੀਂ ਉੱਥੇ ਜੇ ਦੇਣਾ ਹੀ ਆ ਰਾਸ਼ਨ, ਤੁਸੀਂ ਉੱਥੇ ਜਿੱਦਾਂ ਮੰਨ ਲਓ ਗਰੁੱਪ ਬਣਾ ਲਓ, ਪਿੰਡ ਪਿੰਡ ਵੰਡ ਲਓ ਵੀ ਫਲਾਨੇ ਪਿੰਡ ਦੇ ਵਿੱਚ ਇੰਨੀਆਂ ਟਰਾਲੀਆਂ ਚੱਲ ਗਈਆਂ ਆ, ਉੱਥੇ ਕਿਸੇ ਸਾਂਝੀ ਜਗ੍ਹਾ 'ਤੇ ਗੁਰਦੁਆਰਾ ਸਾਹਿਬ ਜਾਂ ਕਿਤੇ ਵੀ ਕੋਈ ਜਗ੍ਹਾ ਮਿਲਦੀ ਹੈ ਤੁਹਾਨੂੰ, ਉੱਥੇ ਲੰਗਰ ਲਾ ਦਿਓ ਵੀ ਆਓ ਇੱਥੇ ਛਕੋ। ਨਾਲੇ ਜਿਹੜੀਆਂ ਬੀਬੀਆਂ ਸੜਕਾਂ 'ਤੇ ਭੱਜੀਆਂ ਫਿਰਦੀਆਂ ਉਹਨਾਂ ਨੂੰ ਕਹੋ ਪਕਾਓ ਲੰਗਰ, ਸਾਰਾ ਪਿੰਡ ਛਕੇ। ਇੰਨੇ ਲੋਕ ਉੱਥੇ ਸੇਵਾ ਕਰ ਰਹੇ, ਨਾਲੇ ਉਹਨਾਂ ਨੂੰ ਵੀ ਮਿਲੇ। ਅਸੀਂ ਕੀ ਕਰ ਰਹੇ ਹਾਂ? ਪੈਕਟਾਂ ਦੇ ਪੈਕਟ ਲਿਜਾਈ ਰਹੇ, ਆਹ ਲਓ ਜੀ ਲੈ ਜਾਓ ਜੀ, ਫੜ ਲਓ ਜੀ, ਫੜ ਲਓ, ਸਿੱਟੀ ਜਾਂਦੇ ਆ। ਫਿਰ ਅਸੀਂ ਕਹਿੰਦੇ ਹਾਂ ਕਿ ਲੋਕ ਲੰਗਰ ਸਾਡੇ ਤੋਂ ਜੀ ਸਮਾਨ ਖੋਹ ਰਹੇ ਆ, ਸਾਡੇ ਤੋਂ ਫੜ ਰਹੇ ਆ, ਲੋਕ ਜਮ੍ਹਾਂ ਕਰ ਰਹੇ ਆ। ਇਹ 'ਤੇ ਗਲਤੀ ਦੋਵਾਂ ਦੀ ਆ, ਇੱਕ ਦੀ ਨਹੀਂ ਹੈਗੀ। ਇਹ ਗੱਲ ਸੋਚਿਓ ਜ਼ਰੂਰ। ਜੇ ਇੱਦਾਂ ਤੁਸੀਂ ਕਰੋਗੇ ਨਾ ਤਾਂ ਹੋ ਸਕਦਾ ਥੋੜ੍ਹਾ ਬਹੁਤਾ ਬਚਾਅ ਹੋ ਜਾਵੇ, ਨਾਲੇ ਘੱਟ ਲੱਗਣਾ ਰਾਸ਼ਨ ਇੱਦਾਂ। ਬਾਕੀ ਹੋ ਸਕਦਾ ਕੋਈ ਮੇਰੀਆਂ ਗੱਲਾਂ ਦੇ ਨਾਲ ਸਹਿਮਤ ਨਾ ਹੋਵੇ, ਵੀ ਮੈਂ ਬਹੁਤਾ ਸਿਆਣਾ ਨਹੀਂ। ਅਸੀਂ ਬਾਹਰ ਬੈਠੇ ਜੋ ਚੀਜ਼ਾਂ ਦੇਖ ਰਹੇ ਹਾਂ, ਨੋਟ ਕਰ ਰਹੇ ਹਾਂ, ਉਹੀ ਤੁਹਾਡੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਇੱਦਾਂ ਕਰ ਸਕਦੇ ਆ, ਆਪ ਹੀ ਨਾ ਰੌਲਾ ਪਵੇ। ਤੇ ਬਾਕੀ ਇੱਕ ਦੂਜੇ ਦੇ ਧਰਮ ਨੂੰ, ਇੱਕ ਦੂਜੇ ਦੀ ਕਾਸਟ ਨੂੰ ਕੋਈ ਵੀ ਟਾਰਗੇਟ ਨਾ ਕਰੋ, ਰਲ ਮਿਲ ਕੇ ਰਹੋ ਪਿਆਰ ਦੇ ਨਾਲ ਤੇ ਜਿਉਂਦੇ ਵਸਦੇ ਰਹੋ। ਮਿਲਦੇ ਹਾਂ ਨੈਕਸਟ ਵੀਡੀਓ 'ਚ।